ਜੋ rahul Gandhi ਦੀ ਅਸੀਂ ਗੱਲ ਕਰੀਏ, ਅਮਰੀਕਾ ਦੇ ਵਿੱਚ ਜੋ ਉੱਥੋਂ ਭਾਸ਼ਣ ਹੋਇਆ, ਸਿੱਖਾਂ ਦੇ ਮੱਦੇਨਜ਼ਰ ਜਿਹੜੀ ਟਿੱਪਣੀ ਆਈ,
ਪਾਰਟਿਕੂਲਰਲੀ ਸਿੱਖ ਲਈ ਨਹੀਂ ਹੈ, ਕਿਉਂਕਿ ਇੱਕ ਸਿੱਖ ਨੇ ਸਵਾਲ ਕੀਤਾ ਤੇ ਉਹਨਾਂ ਨੇ ਕਿਹਾ ਤੁਸੀਂ ਦੱਸੋ ਤੁਹਾਡਾ ਨਾਂ ਕੀ ਆ? ਉਹਨਾਂ ਨੇ ਆਪਣਾ ਨਾਂ ਦੱਸਿਆ, ਕਹਿੰਦੇ ਤੁਸੀਂ ਇੱਕ ਸਿੱਖ ਹੈਗੇ ਆ, ਤੇ ਜੇ ਤੁਹਾਨੂੰ ਹੀ ਆਪਣੇ ਹੀ ਦੇਸ਼ ਦੇ ਵਿੱਚ ਇਹ ਕਹਿ ਦਿੱਤਾ ਜਾਏ ਕਿ ਤੁਸੀਂ ਜੀ ਪੱਗ ਨਹੀਂ ਬੰਨ੍ਹ ਸਕਦੇ, ਤੁਸੀਂ ਜੀ ਕੜਾ ਨਹੀਂ ਪਾ ਸਕਦੇ, ਇਹੀ ਗੱਲ ਕਹੀ ਜਾਂ ਇਹ ਤੋਂ ਵੱਧ ਕਹੀ ਹੈ? ਇੱਕ ਸ਼ਬਦ ਨਹੀਂ ਵੱਧ ਕਿਹਾ, ਤੁਸੀਂ ਬਾਰ-ਬਾਰ ਕੱਢ ਕੇ ਸੁਣ ਲਓ।
ਇਸ ਦਾ ਜਵਾਬ BJP ਦੇ ਸਿੱਖ ਲੀਡਰਾਂ ਨੇ ਵੀ ਦਿੱਤਾ, ਹਰਦੀਪ ਸਿੰਘ ਪੁਰੀ ਦਾ ਵੀ ਤੁਸੀਂ ਸੁਣਿਆ ਹੋਣਾ। ਕੌਣ ਰੋਕਦਾ ਇੱਥੇ, ਦੱਸੋ ਤਾਂ ਸਹੀ, ਅਸੀਂ ਵੀ ਤੇ ਬੈਠੇ ਹਾਂ।
ਉਹਨਾਂ ਨੂੰ ਸਿੱਖ ਨਾ ਕਹੋ, ਉਹਨਾਂ ਨੂੰ ਕਹੋ BJP ਦੇ ਲੀਡਰ। BJP 'ਚ ਕਿਸੇ ਦਾ ਸਿੱਖ ਦਾ ਜਾਣਾ ਬੁਰਾ ਨਹੀਂ ਲੱਗਦਾ, ਪਰ ਉੱਥੇ ਸਿੱਖੀ ਨਿਭਾਉਣੀ ਨਾ, ਤੇ ਉੱਥੇ ਭਗਵਾਂ ਕਰਨ ਆਪਣਾ ਉੱਪਰ ਚੋਲਾ ਭਗਵਾਂ ਪਾ ਕੇ ਜਿਹੜਾ ਲੋਕਾਂ ਨੂੰ ਤੇ ਸਰਦਾਰ ਦੇਖਣ। ਮੈਨੂੰ ਇਹ ਦੱਸਣ hardeep puri, ਵਿੱਚੇ ਮਨਜਿੰਦਰ ਸਰਸਾ, ਵਿੱਚੇ ਉਹਨਾਂ ਦਾ ਉੱਥੇ ਦਾ ਪ੍ਰਧਾਨ ਜਿਹੜਾ ਆ ਦਿੱਲੀ, ਇਹਨਾਂ ਦਾ ਦਿਲ ਉਦਣ ਰੋਇਆ ਕਿ ਨਹੀਂ ਰੋਇਆ? ਕੀ ਤੁਸੀਂ ਲੋਕਾਂ ਨੂੰ ਸਿਰਫ ਹਿੰਦੂ, ਸਿੱਖ, ਮੁਸਲਮਾਨ ਹੀ ਦੇਖੋਗੇ ਕਿ ਦੇਸ਼ ਦੇ ਵਾਸੀ, ਦੇਸ਼ ਦੇ ਸ਼ਹਿਰੀ, ਦੇਸ਼ ਦੇ ਬਸ਼ਿੰਦੇ, ਦੇਸ਼ ਦੇ ਮਿਹਨਤਕਸ਼ ਲੋਕ ਵੀ ਦੇਖੋਗੇ ਉਹਨਾਂ ਨੂੰ? ਤਾਂ ਉਦੋਂ ਇਹਨਾਂ ਨੇ ਨਹੀਂ ਸੀ ਕਿਹਾ ਜਿਹਦੇ ਪ੍ਰੋਟੈਸਟ ਦੇ ਵਿੱਚ ਡਰੈਸ ਤੋਂ ਪਛਾਣੇ ਜਾਂਦੇ ਆ ਕਿ ਕੌਣ ਆ, ਇਹ ਪ੍ਰਧਾਨ ਮੰਤਰੀ ਹੈਗੇ ਆ। ਇਹ ਨੌਜਵਾਨ ਆ ਜਿਹਨੂੰ ਇਹ ਠੇਂਗੇ ਤੇ ਸਮਝਦੇ ਸੀ, ਇਸ ਵੇਲੇ ਇਹਨਾਂ ਦੀਆਂ ਉਹਦੇ ਜਿਸ ਕਿਸਮ ਨਾਲ ਉਹ ਭਾਸ਼ਣ ਤੇ ਆਰਟੀਕੂਲੇਟ ਕਰ ਰਿਹਾ ਆਪਣੇ ਆਪ ਨੂੰ, ਦੁਨੀਆ ਦੇ ਵਿੱਚ ਠੋਕ ਠੋਕ ਗੱਲਾਂ ਕਰ ਰਿਹਾ, ਉਹਦੇ ਤੋਂ ਇਹਨਾਂ ਨੂੰ ਘਬਰਾਹਟ ਆ, ਕੰਬਣੀਆਂ ਛਿੜੀਆਂ ਹੋਈਆਂ। hardeep puri ਜਾਂ ਹੋਰ ਮਨਜਿੰਦਰ ਸਰਸਾ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲੈਣ,
ਕਾਂਗਰਸ ਦੇ ਕਈ ਲੀਡਰ ਜਦੋਂ ਕਾਂਗਰਸ 'ਚ ਹੁੰਦੇ ਸੀ, ਅੱਜ ਕੱਲ੍ਹ BJP ਦੇ ਨੇ, ਟਰਬਨ ਬੰਨ੍ਹਦੇ ਆ ਉਸ ਰੰਗ ਦੀ, ਉਹ rahul Gandhi ਦੀਆਂ ਤਾਰੀਫਾਂ ਬਹੁਤ ਕਰਦੇ ਹੁੰਦੇ ਸੀ ਕਾਂਗਰਸ ਵਿੱਚ ਹੁੰਦਿਆਂ, ਅੱਜ ਕੱਲ੍ਹ ਉਹ ਵੀ ਨਹੀਂ ਪੱਖ ਪੂਰਦੇ,
ਕਿਉਂਕਿ ਸਵਾਰਥ ਭਾਰੀ ਹੋ ਗਿਆ। hardeep puri ਉਹਨਾਂ ਨੂੰ ਅੱਜ ਕਹਿ ਦਿਓ ਕਿ ਇੱਥੇ ਨਹੀਂ, ਉਹ ਕਹਿ ਦੇਣਗੇ ਨਹੀਂ ਜੀ ਉਹ ਤਾਂ ਬੜਾ ਮਾੜੀ ਪਾਰਟੀ ਆ।
ਦੇਸ਼ ਦੀ ਸਿਆਸਤ ਵਿੱਚ ਕਈ ਵਾਰੀ ਨਿੱਕੀ ਗੱਲ ਬਹੁਤ ਵੱਡਾ ਮੁੱਦਾ ਬਣ ਜਾਂਦੀ ਹੈ ਤੇ ਕਈ ਵਾਰੀ ਵੱਡੇ ਮੁੱਦੇ ਵੀ ਗਾਇਬ ਕੀਤੇ ਜਾਂਦੇ ਨੇ। ਸੋਚੀ ਸਮਝੀ ਚਾਲ ਦੇ ਤਹਿਤ ਇੱਕ ਬੜੀ ਚਰਚਾ ਚੱਲੀ ਹੋਈ ਹੈ। ਹਰਿਆਣੇ ਦੀ ਚੋਣ ਦੇ ਅੰਦਰ ਕੀ ਚੱਲ ਰਿਹਾ ਉਸ ਦੇ ਮੱਦੇਨਜ਼ਰ ਵੀ ਕੁਝ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਨੇ ਕਿ ਉਸ ਦੇ ਵਿੱਚ ਚੱਲ ਕੀ ਰਿਹਾ, ਠੀਕ ਕੀ ਹੈ, ਗਲਤ ਕੀ ਹੈ। ਪਰ ਇੱਕ rahul Gandhi ਦਾ ਅਮਰੀਕਾ ਦੇ ਵਿੱਚ ਇੱਕ ਥਾਂ ਦੇ ਉੱਤੇ ਦਿੱਤਾ ਗਿਆ ਹਾਲ ਦੇ ਵਿੱਚ ਭਾਸ਼ਣ, ਟਿੱਪਣੀ ਖਾਸ ਕਰਕੇ ਸਿੱਖ ਭਾਈਚਾਰੇ ਦੇ ਪੱਗ ਤੇ ਕੜੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਹ ਭਾਜਪਾ ਨੂੰ ਬੜੀ ਚੁੱਭੀ ਹੈ। ਭਾਜਪਾ ਦੀਆਂ ਕੀ ਦਲੀਲਾਂ ਠੀਕ ਨੇ? ਵਾਕਈ rahul Gandhi ਨੇ ਜਾਣਬੁੱਝ ਕੇ ਟਿੱਪਣੀ ਕੀਤੀ ਜਾਂ ਫਿਰ ਉਸ ਦੀ ਟਿੱਪਣੀ ਨੂੰ ਗਲਤੀ ਢੰਗ ਦੇ ਨਾਲ ਲਿਆ ਗਿਆ? ਇਸ ਦਾ ਐਨਾਲਿਸਿਸ ਕਰਨਗੇ prof mannjit singh, ਸਾਡੇ ਨਾਲ ਬੈਠੇ ਹੈ। ਇਹ ਅਜਿਹੇ ਮੁੱਦਿਆਂ ਦੇ ਉੱਤੇ ਬੇਬਾਕੀ ਦੇ ਨਾਲ ਆਪਣੀ ਗੱਲਬਾਤ ਰੱਖਦੇ ਨੇ। ਪ੍ਰੋਫੈਸਰ ਸਾਹਿਬ, ਜੋ rahul Gandhi ਦੀ ਅਸੀਂ ਗੱਲ ਕਰੀਏ, ਅਮਰੀਕਾ ਦੇ ਵਿੱਚ ਜੋ ਉੱਥੋਂ ਭਾਸ਼ਣ ਹੋਇਆ, ਭਾਸ਼ਣ ਤੇ ਹੋਰ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਸੀ, ਪਰ ਸਿੱਖਾਂ ਦੇ ਮੱਦੇਨਜ਼ਰ ਜਿਹੜੀ ਟਿੱਪਣੀ ਆਈ ਉਸ ਨੂੰ ਜਦੋਂ ਤੁਸੀਂ ਸੁਣਿਓ ਪਹਿਲੀ ਵਾਰ, ਤੁਹਾਨੂੰ ਕੀ ਲੱਗਦਾ ਹੈ ਕਿ ਉਹ ਟਿੱਪਣੀ ਦੇ ਮਾਇਨੇ ਕੀ ਹੈ?
ਦੇਖੋ, ਬੜੀ ਸਾਫ਼ ਗੱਲ ਆ। ਉਹ ਕਹਿੰਦੇ ਆ ਕਿ ਇਹ ਜਿਹੜਾ ਦੇਸ਼ ਆ ਉਹ ਇੱਕ ਸੰਵਿਧਾਨ ਦੇ ਤਹਿਤ ਚੱਲਦਾ ਆ ਤੇ narendra modi ਦੀ ਸਰਕਾਰ ਜਾਂ BJP ਤੇ ਉਹਦੇ ਨਾਲ ਰਲ ਕੇ RSS ਇੱਥੇ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੀ ਹੈ।
ਔਰ ਜਿਹੜਾ ਸਾਡਾ ਸੰਵਿਧਾਨ ਆ, ਉਸ ਨੂੰ ਤਹਿਸ ਨਹਿਸ ਕਰਨਾ ਚਾਹੁੰਦੀ ਆ। ਉਹਦਾ ਸਾਫ਼-ਸਾਫ਼ ਮੈਸੇਜ ਆ। ਉਸੇ ਹੀ ਸੰਵਿਧਾਨ ਚੋਂ ਸਾਰੀਆਂ ਗੱਲਾਂ ਲੈ ਕੇ ਕਿ ਕਿਵੇਂ ਉਹ ਹਰ ਧਰਮ ਨੂੰ ਬਰਾਬਰ ਦਾ ਦਰਜਾ ਦਿੰਦੀ ਹੈ, ਧਾਰਮਿਕ ਫਰੀਡਮ ਦਿੰਦੀ ਹੈ, ਆਜ਼ਾਦੀ ਦਿੰਦੀ ਹੈ। ਜੋ ਵੀ ਤੁਸੀਂ ਆਪਣੇ ਪਹਿਰਾਵਾ ਆ ਤੁਹਾਡਾ, ਜਾਂ ਕੋਈ ਸਿੱਖ ਸੰਸਕਾਰ ਹੋਣ ਜਾਂ ਮੁਸਲਿਮ ਹੋਣ ਜਾਂ ਹਿੰਦੂ ਹੋਣ ਜਾਂ ਜੋ ਵੀ ਹੋਣ, ਉਹਦੇ 'ਚ ਕੋਈ ਵੀ ਸਟੇਟ ਇੰਟਰਫੀਅਰ ਨਹੀਂ ਕਰੂਗੀ। ਉਹਨੇ ਜਦੋਂ ਇਹ ਗੱਲਾਂ ਕੀਤੀਆਂ, ਉੱਥੇ ਲੋਕੀ ਗੱਲਾਂ ਕਰਦੇ ਆ, ਓਏ UGC ਕੀ ਹੈਗਾ ਆ, ਯੂਨੀਫਾਰਮ ਸਿਵਲ ਕੋਡ ਕੀ ਆ, ਉਹਦੇ ਵੀ ਲੋਕ ਅਰਥ ਕਹਿੰਦੇ। ਹਾਲਾਂਕਿ ਉਹਨੇ ਉਹਦਾ ਬੜਾ ਠੋਕ ਕੇ ਜਵਾਬ ਦਿੱਤਾ। ਉਹ ਕਹਿੰਦਾ ਉਹ UCC ਅਜੇ ਕੁਝ ਸਾਡੇ ਕੋਲ ਡਰਾਫਟ ਨਹੀਂ ਆਇਆ, ਜਿੱਦਣ ਆਊਗਾ ਉਦਣ ਅਸੀਂ ਉਹਨੂੰ ਵੀ ਦੇਖ ਲਾਂਗੇ, ਤੁਹਾਡੇ ਨਾਲ ਗੱਲ ਕਰਾਂਗੇ। ਪਰ ਹੈ ਤੇ ਚੁੰਡੀਆਂ ਹੀ ਵੱਢਣ ਵਾਲੀ ਗੱਲ ਨਾ ਕਿ ਕੀ ਉਹ ਹਿੰਦੂ ਰਾਸ਼ਟਰ ਕੋਡ ਹੋਊਗਾ ਕਿ ਯੂਨੀਫਾਰਮ ਸਿਵਲ ਕੋਡ ਹੋਊਗਾ। ਉਹਨਾਂ ਦਾ ਪਾਰਟਿਕੂਲਰਲੀ ਸਿੱਖ ਲਈ ਨਹੀਂ ਹੈ, ਕਿਉਂਕਿ ਇੱਕ ਸਿੱਖ ਨੇ ਸਵਾਲ ਕੀਤਾ ਕਿ ਉੱਥੇ ਜਿਹੜੀ ਧਾਰਮਿਕ ਨਫ਼ਰਤ ਤੇ ਇੱਕ ਸਹਿਮ ਦਾ ਮਾਹੌਲ ਤੇ ਘੱਟ ਗਿਣਤੀਆਂ ਲਈ ਅਸਹਿਣਸ਼ੀਲਤਾ ਦਾ ਮਾਹੌਲ ਬਣਿਆ ਰਹਿੰਦਾ, ਉਹਦਾ ਤੁਹਾਡੇ ਕੀ ਵਿਚਾਰ ਆ? ਤੇ ਉਹਨਾਂ ਨੇ ਕਿਹਾ ਤੁਸੀਂ ਦੱਸੋ ਤੁਹਾਡਾ ਨਾਂ ਕੀ ਆ? ਉਹਨਾਂ ਨੇ ਆਪਣਾ ਨਾਂ ਦੱਸਿਆ। ਕਹਿੰਦੇ ਤੁਸੀਂ ਇੱਕ ਸਿੱਖ ਹੈਗੇ ਆ, ਤੇ ਜੇ ਤੁਹਾਨੂੰ ਹੀ ਆਪਣੇ ਹੀ ਦੇਸ਼ ਦੇ ਵਿੱਚ ਇਹ ਕਹਿ ਦਿੱਤਾ ਜਾਏ ਕਿ ਤੁਸੀਂ ਜੀ ਪੱਗ ਨਹੀਂ ਬੰਨ੍ਹ ਸਕਦੇ, ਤੁਸੀਂ ਜੀ ਕੜਾ ਨਹੀਂ ਪਾ ਸਕਦੇ, ਤੁਸੀਂ ਜੀ ਆਪਣਾ ਤਲਵਾਰ ਜਾਂ ਜੋ ਵੀ ਸਾਡੇ ਸ਼੍ਰੀ ਸਾਹਿਬ ਆ ਉਹ ਨਹੀਂ ਰੱਖ ਸਕਦੇ, ਤਾਂ ਇਹ ਗੈਰ ਕਾਨੂੰਨਨ ਆ, ਇਹ ਗੈਰ ਸੰਵਿਧਾਨਿਕ ਹੈਗਾ, ਇਹ ਤੁਹਾਡੀ ਧਾਰਮਿਕ ਆਜ਼ਾਦੀ ਤੇ ਛਾਪਾ ਹੈਗਾ। ਇਹੀ ਗੱਲ ਕਹੀ ਜਾਂ ਇਹ ਤੋਂ ਵੱਧ ਕਹੀ ਆ? ਇੱਕ ਸ਼ਬਦ ਨਹੀਂ ਵੱਧ ਕਿਹਾ, ਤੁਸੀਂ ਬਾਰ-ਬਾਰ ਕੱਢ ਕੇ ਸੁਣ ਲਓ।
ਪਰ Rahul Gandhi ਨੇ ਤੁਸੀਂ ਕਿਹਾ ਕਿ ਇਦੋਂ ਅਲੱਗ ਕੁਝ ਨਹੀਂ ਕਿਹਾ, ਇਹੀ ਕਿਹਾ, ਉਹ ਵੀ ਉਦਾਹਰਨ ਦੇ ਕੇ ਕਿ ਜੇ ਤੁਹਾਨੂੰ ਆਪਣੀ ਧਾਰਮਿਕ ਚਿੰਨ੍ਹਾਂ ਨੂੰ ਵੀ ਪਹਿਨਣ ਦਾ ਅਧਿਕਾਰ ਨਾ ਹੋਵੇ ਜਾਂ ਉਸ ਦੇ ਉੱਤੇ ਵੀ ਰੋਕਾਂ ਲੱਗਦੀਆਂ ਹੋਣ।
ਔਰ ਇਹਦੇ
ਇਸ ਦਾ ਜਵਾਬ BJP ਦੇ ਸਿੱਖ ਲੀਡਰਾਂ ਨੇ ਵੀ ਦਿੱਤਾ। Hardeep ਸਿੰਘ ਪੁਰੀ ਦਾ ਵੀ ਤੁਸੀਂ ਸੁਣਿਆ ਹੋਣਾ, ਉਹ ਵੀ ਕਹਿ ਰਿਹਾ, ਕਹਿੰਦੇ ਕਿ ਕੌਣ ਰੋਕਦਾ ਇੱਥੇ, ਦੱਸੋ ਤਾਂ ਸਹੀ, ਅਸੀਂ ਵੀ ਤੇ ਬੈਠੇ ਹਾਂ।
ਉਹਨਾਂ ਨੂੰ ਸਿੱਖ ਨਾ ਕਹੋ, ਉਹਨਾਂ ਨੂੰ ਕਹੋ BJP ਦੇ ਲੀਡਰ। ਜੇ ਉਹ ਸੱਚੀ ਮੁੱਚੀ ਸਿੱਖ ਹੋਣ, ਮੈਨੂੰ ਕੋਈ ਇੰਜ BJP 'ਚ ਕਿਸੇ ਦਾ ਸਿੱਖ ਦਾ ਜਾਣਾ ਬੁਰਾ ਨਹੀਂ ਲੱਗਦਾ, ਪਰ ਉੱਥੇ ਸਿੱਖੀ ਨਿਭਾਉਣੀ ਨਾ ਤੇ ਉੱਥੇ ਭਗਵਾਂ ਕਰਨ, ਆਪਣਾ ਉੱਪਰ ਚੋਲਾ ਭਗਵਾਂ ਪਾ ਕੇ ਜਿਹੜਾ ਲੋਕਾਂ ਨੂੰ ਤੇ ਸਰਦਾਰ ਦੇਖਣ ਵੀ ਅੰਦਰੋਂ ਸਾਰੇ ਹਿੰਦੂ ਰਾਸ਼ਟਰਵਾਦੀ ਹੋਣ, ਉਹ ਸਾਨੂੰ ਇੱਕ ਧਰਮ ਦੇ ਫਿਰਕੇ ਦੀ ਗੱਲ ਕਰਨੀ, ਉਹ ਸਾਨੂੰ ਬੜਾ ਚੁੱਭਦਾ ਤੇ ਇੰਜ ਲੱਗਦਾ ਕਿ ਉਹ ਆਪਣੇ ਸਵਾਰਥੀ ਹਿੱਤ ਪੂਰੇ ਕਰਨ ਲਈ ਔਰ RSS ਜਾਂ BJP ਦੇ ਵਿੱਚ ਇਸ ਗੱਲ ਦੀ ਪੂਰਤੀ ਕਰਨ ਲਈ ਕਿ ਅਸੀਂ ਸਰਵ ਧਰਮ ਆ, ਪਰ ਉਹਨਾਂ ਦਾ ਮਨ, ਉਹਨਾਂ ਦਾ ਦਿਲ ਬਿਲਕੁਲ ਸਿੱਖੀ ਦੇ ਨਾਲ ਨਹੀਂ। ਮੈਂ ਕਿਉਂ ਇਹ ਕਹਿ ਰਿਹਾ ਆ? ਹੁਣੇ ਇੱਕ ਮੁੰਡਾ ਮਾਰਿਆ ਗਿਆ ਜਿਹਨੂੰ ਇਹ ਸਮਝ ਕੇ ਕਿ ਇਹ ਪਤਾ ਨਹੀਂ ਗਊ ਰਕਸ਼ਕਾਂ ਨੇ ਜਿਹੜਾ ਮਾਰਿਆ ਆ ਮੁੰਡਾ ਪਿੱਛੇ 25 ਕਿਲੋਮੀਟਰ ਆ, ਹਰਿਆਣੇ ਦੀ ਗੱਲ ਹੀ ਆ। ਹਾਂ, ਉਹਨੂੰ ਟੋਲ ਪਲਾਜ਼ੇ ਤੇ ਘੇਰ ਕੇ ਗੋਲੀਆਂ ਨਾਲ ਮਾਰਿਆ। ਬਾਅਦ ਚ ਪਤਾ ਲੱਗਾ ਕਿ ਉਹ ਮੁਸਲਮਾਨ ਨਹੀਂ ਸੀ, ਉਹ ਤੇ ਹਿੰਦੂ ਸੀ। ਉਹਦਾ ਕੋਈ ਕਿਸੇ ਬੀਫ ਦੇ ਨਾਲ ਜਾਂ ਕਿਸੇ ਉਹਦਾ ਗਾਵਾਂ ਦੇ ਵਪਾਰ ਦੇ ਨਾਲ ਕੋਈ ਸਬੰਧ ਨਹੀਂ ਸੀ।
ਸ਼ੱਕ ਦੇ ਆਧਾਰ ਤੇ ਮਾਰਿਆ ਗਿਆ।
ਸ਼ੱਕ ਦੇ ਆਧਾਰ ਤੇ ਮਾਰਿਆ। ਮੈਨੂੰ ਇਹ ਦੱਸਣ Hardeep Puri, ਵਿੱਚੇ ਮਨਜਿੰਦਰ ਸਰਸਾ, ਵਿੱਚੇ ਉਹਨਾਂ ਦਾ ਉੱਥੇ ਦਾ ਪ੍ਰਧਾਨ ਜਿਹੜਾ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਜਿਹੜੇ ਕਿ ਉਹਨਾਂ ਦੇ ਕਾਲਕਾ ਨਾਲ ਰਲੇ ਹੋਏ ਆ, ਉੱਥੇ BJP ਦੇ ਨਾਲ ਚਲੇ ਗਏ ਆ, ਇਹਨਾਂ ਦਾ ਦਿਲ ਉਦਣ ਰੋਇਆ ਕਿ ਨਹੀਂ ਰੋਇਆ?
ਕੀ ਤੁਸੀਂ ਲੋਕਾਂ ਨੂੰ ਸਿਰਫ ਹਿੰਦੂ, ਸਿੱਖ, ਮੁਸਲਮਾਨ ਹੀ ਦੇਖੋਗੇ ਕਿ ਦੇਸ਼ ਦੇ ਵਾਸੀ, ਦੇਸ਼ ਦੇ ਸ਼ਹਿਰੀ, ਦੇਸ਼ ਦੇ ਬਸ਼ਿੰਦੇ, ਦੇਸ਼ ਦੇ ਮਿਹਨਤਕਸ਼ ਲੋਕ ਵੀ ਦੇਖੋਗੇ ਉਹਨਾਂ ਨੂੰ? ਤੁਹਾਨੂੰ ਕਿਸੇ ਦਾ ਕੋਈ ਦਰਦ ਨਹੀਂ ਹੁੰਦਾ। ਸਿੱਖੀ ਕੀ ਹੈ? ਸਿੱਖੀ ਤੇ ਕਿਸੇ ਧਰਮ ਦੀ ਖਾਸ ਨੂੰ ਕਿਸੇ ਕਿਸਮ ਨਾਲ ਦੇਖਦੀ ਨਹੀਂ। ਸਿੱਖੀ ਤੇ ਸਰਵ ਧਰਮ ਪ੍ਰਮਾਣਿਤ, ਸਰਬ ਧਰਮਾਂ ਨੂੰ ਪਿਆਰ ਕਰਨ ਵਾਲੀ ਗੱਲ। ਉਹਨੇ ਇਹ ਵੀ ਕਿਹਾ, ਬਾਰ-ਬਾਰ ਕਿਹਾ ਕਿ ਜਿਹੜੀ ਮੇਰੀ ਪੋਲਿਟਿਕਸ ਆ ਉਹ ਪਿਆਰ, ਅਦਬ ਤੇ ਸਹਿਣਸ਼ੀਲਤਾ, ਤਿੰਨ ਚੀਜ਼ਾਂ ਦੇ ਉੱਤੇ ਆਧਾਰਿਤ ਆ। ਜਿਹੜਾ ਉਹਦਾ ਇੰਟਰਵਿਊਅਰ ਸੀ, ਜਿਹੜਾ ਇੰਟਰਵਿਊ ਲੈ ਰਿਹਾ ਸੀ, ਕਹਿੰਦਾ ਹਾਂ ਜੀ ਰੈਟਰਿਕ ਲਾਈਕ ਲਵ, ਉਹ ਕਹਿੰਦਾ it's not ਰੈਟਰਿਕ। ਉਹਨੇ ਪੰਜ ਵਾਰੀ ਕਿਹਾ ਤੇ ਉਹਨੂੰ ਮਾਫੀ ਮੰਗਣੀ ਪਈ ਕਿ sorry I said rhetoric. Rhetoric ਦਾ ਮਤਲਬ ਹੁੰਦਾ ਵੀ ਇਹ ਗੱਲਾਂ ਬੜੀਆਂ ਬੜੀਆਂ ਛੱਡਣ ਲਈ ਹੈ, ਧਰਾਤਲ ਤੇ ਨਹੀਂ। ਉਹ ਕਹਿੰਦਾ ਨਹੀਂ, ਸਾਡੀ ਇਹ ਪੋਲਿਟਿਕਸ ਆ, ਗੌਤਮ ਬੁੱਧ ਤੋਂ ਲੈ ਕੇ ਵਾਇਆ ਮਹਾਤਮਾ ਗਾਂਧੀ ਅੱਜ ਤੱਕ ਕਿ ਅਸੀਂ ਪਿਆਰ ਨਾਲ ਰਹਿਣਾ ਚਾਹੁੰਦੇ ਆ, ਉਹ ਨਫ਼ਰਤ ਫੈਲਾਉਂਦੇ ਆ। ਦੇਖੋ, ਬਹੁਤ ਹੀ ਸਿੰਪਲ ਸ਼ਬਦਾਂ 'ਚ ਉਹਨੇ ਠੋਕ ਠੋਕ ਗੱਲਾਂ ਕੀਤੀਆਂ। ਅਸੀਂ ਇੱਕ ਦੂਜੇ ਦਾ ਸਤਿਕਾਰ ਦੇਣਾ ਚਾਹੁੰਦੇ ਆ, ਉਹ ਡਿਸਰਿਸਪੈਕਟ ਕਰਨਾ ਚਾਹੁੰਦੇ। ਉਹਨੇ ਆਪਣੀ ਗੱਲ ਨੂੰ ਪ੍ਰੂਵ ਕਰਨ ਲਈ ਕਿ ਕਿਵੇਂ ਮੈਂ ਰਿਸਪੈਕਟ ਕਰਦਾ, ਕਹਿੰਦਾ ਲੋਕ ਸਮਝਦੇ ਕਿ ਮੈਂ ਜਾਨੀ ਦੁਸ਼ਮਣ ਆ ਮੋਦੀ ਜੀ ਦਾ। ਬਿਲਕੁਲ ਕਹਿੰਦੇ ਗੱਲ ਨਹੀਂ ਹੈ, ਮੈਂ ਤੇ ਉਹਨਾਂ ਦਾ ਵੀ ਬਹੁਤ ਸਤਿਕਾਰ ਕਰਦਾ, ਮੈਂ ਉਹਨਾਂ ਦੀ ਐਮਪਥੀ ਹੈ, ਮੈਨੂੰ ਕੋਈ ਨਫ਼ਰਤ ਨਹੀਂ, ਇਹ ਸ਼ਬਦ ਹੈ, ਮੈਨੂੰ ਉਹਨਾਂ ਨਾਲ ਕੋਈ ਨਫ਼ਰਤ ਨਹੀਂ। ਉਹ ਭਾਵੇਂ ਮੁਸਲਮਾਨਾਂ ਨਾਲ ਨਫ਼ਰਤ ਕਰਨ, ਉਹਨਾਂ ਦੀ ਪੋਲਿਟਿਕਸ ਉਹਨਾਂ ਨੂੰ ਮੁਸਲਮਾਨਾਂ ਨਾਲ ਬੁਲਡੋਜ਼ਰ ਚਲਾਉਣਾ, ਪੀਲਾ ਪੰਜਾ ਚਲਾਉਣਾ, ਜੇ ਵਾਲੇ ਪਾਸੇ ਲੈ ਜਾਣ। ਇਹੀ ਪ੍ਰਧਾਨ ਮੰਤਰੀ ਕਹਿੰਦਾ ਸੀ ਨਹੀਂ ਕਿ ਡਰੈਸ ਤੋਂ ਜਦੋਂ ਲੱਗਾ ਸੀਗਾ ਉੱਥੇ ਯੂਨੀਫਾਰਮ ਨਾ ਇਹਦਾ CAA ਵਾਲਾ, ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਦੇ ਖਿਲਾਫ ਲੱਗਾ ਸੀ ਸ਼ਾਹੀਨ ਬਾਗ ਵਾਲਾ, ਤਾਂ ਉਦੋਂ ਇਹਨਾਂ ਨੇ ਨਹੀਂ ਸੀ ਕਿਹਾ ਜਿਹਦੇ ਪ੍ਰੋਟੈਸਟ ਦੇ ਵਿੱਚ ਡਰੈਸ ਤੋਂ ਪਛਾਣੇ ਜਾਂਦੇ ਆ ਕਿ ਕੌਣ ਆ, ਇਹ ਪ੍ਰਧਾਨ ਮੰਤਰੀ ਹੈਗੇ ਆ। ਮੈਨੂੰ ਇੰਝ ਲੱਗਦਾ ਕਿ ਜੇ ਦੇਸ਼ ਦੇ ਵਿੱਚ ਸੰਵਿਧਾਨ ਨੂੰ ਬਚਾਉਣ ਲਈ ਸੰਵਿਧਾਨ ਦੀ ਸਹੀ ਮਰਿਆਦਾ ਦੇ ਵਿੱਚ ਕੋਈ ਗੱਲਾਂ ਬਾਤਾਂ ਕਰ ਰਿਹਾ ਤੇ ਇਹ ਨੌਜਵਾਨ ਆ ਜਿਹਨੂੰ ਇਹ ਠੇਂਗੇ ਤੇ ਸਮਝਦੇ ਸੀ, ਇਸ ਵੇਲੇ ਇਹਨਾਂ ਦੀਆਂ ਉਹਦੇ ਜਿਸ ਕਿਸਮ ਨਾਲ ਉਹ ਭਾਸ਼ਣ ਤੇ ਆਰਟੀਕੂਲੇਟ ਕਰ ਰਿਹਾ ਆਪਣੇ ਆਪ ਨੂੰ, ਦੁਨੀਆ ਦੇ ਵਿੱਚ ਠੋਕ ਠੋਕ ਗੱਲਾਂ ਕਰ ਰਿਹਾ, ਉਹਦੇ ਤੋਂ ਇਹਨਾਂ ਨੂੰ ਘਬਰਾਹਟ ਆ, ਕੰਬਣੀਆਂ ਛਿੜੀਆਂ ਹੋਈਆਂ। Hardeep puri ਜਾਂ ਹੋਰ ਮਨਜਿੰਦਰ ਸਰਸਾ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲੈਣ, ਬੇਪਰਦ ਹੋ ਚੁੱਕੇ ਆ ਕਿ ਅਸਲੀਅਤ BJP ਦੀ ਕੀ ਆ। ਹੁਣ ਇਹ ਗੱਲ ਜਿਸ ਤਰੀਕੇ ਨਾਲ ਚੱਲੀ ਹੈ, ਮੇਰਾ ਖਿਆਲ ਹੈ ਕਿ ਉਸਨੇ ਬਿਲਕੁਲ ਇੰਜ ਨਹੀਂ ਕਿਹਾ ਜੇ ਇਹ ਕੀ ਪੇਸ਼ ਕਰ ਰਹੇ ਆ।
ਕਾਂਗਰਸ ਦੇ ਕਈ ਲੀਡਰ ਜਦੋਂ ਕਾਂਗਰਸ 'ਚ ਹੁੰਦੇ ਸੀ, ਅੱਜ ਕੱਲ੍ਹ BJP ਦੇ ਨੇ, ਟਰਬਨ ਬੰਨ੍ਹਦੇ ਆ ਉਸ ਰੰਗ ਦੀ, ਉਹ ਰਾਹੁਲ ਗਾਂਧੀ ਦੀਆਂ ਤਾਰੀਫਾਂ ਬਹੁਤ ਕਰਦੇ ਹੁੰਦੇ ਸੀ ਕਾਂਗਰਸ ਵਿੱਚ ਹੁੰਦਿਆਂ, ਅੱਜ ਕੱਲ੍ਹ ਉਹ ਵੀ ਨਹੀਂ ਪੱਖ ਪੂਰਦੇ।
ਨਹੀਂ, ਇਸੇ ਕਰਕੇ ਹੈ ਨਾ, ਕਿਉਂਕਿ ਸਵਾਰਥ ਭਾਰੀ ਹੋ ਗਿਆ। ਪੋਲਿਟਿਕਸ ਦੇ ਵਿੱਚ ਕੀ ਆ, Hardeep puri ਉਹਨਾਂ ਨੂੰ ਅੱਜ ਕਹਿ ਦਿਓ ਕਿ ਇੱਥੇ ਨਹੀਂ, ਉਹ ਕਹਿ ਦੇਣਗੇ ਨਹੀਂ ਜੀ ਉਹ ਤੇ ਬੜਾ ਮਾੜੀ ਪਾਰਟੀ ਆ। ਲੋਕਾਂ ਨੂੰ ਜੇ ਨਿੱਘ ਮਿਲਦਾ, ਲੈ ਵੀ ਆਹ ਤੇ ਬਹੁਤ ਪਾਰਟੀ ਵਧੀਆ, ਜੇ ਕਿਤੇ ਮਾੜੀ ਜਿਹੀ ਤਕਲੀਫ ਮਿਲ ਗਈ, ਡੰਡੇ ਖਾਣੇ ਪੈ ਗਏ, ਜੇਲ੍ਹ ਜਾਣਾ ਪੈ ਗਿਆ, ਇਹ ਤਾਂ ਪਾਰਟੀ ਬਹੁਤ ਮਾੜੀ ਹੈ ਤੇ ਐਵੇਂ ਸਾਨੂੰ ਭੁੱਖੇ ਮਾਰ ਰਹੀ ਹੈ। ਲੋਕਾਂ ਨੇ ਪੋਲਿਟਿਕਸ ਨੂੰ ਸੇਵਾ ਦਾ ਪਲੇਟਫਾਰਮ ਨਹੀਂ ਹੈ, ਇੱਕ ਮਾਧਿਅਮ ਨਹੀਂ ਹੈ ਲੋਕਾਂ ਲਈ, ਇਹ ਨਾ ਕੁਰਬਾਨੀ ਦਾ ਮਾਧਿਅਮ ਹੈ। ਇਹ ਤੇ ਸਿਰਫ ਤੇ ਸਿਰਫ ਮੈਨੂੰ ਕਿੱਥੇ, ਮੇਰੇ ਪਰਿਵਾਰ ਨੂੰ ਕਿੱਥੇ, ਆਉਣ ਵਾਲੀਆਂ ਸੱਤ ਪੀੜ੍ਹੀਆਂ ਨੂੰ ਕਿੱਥੇ ਮਾਲ ਮੱਤਾ ਮਿਲਦਾ, ਉਹੋ ਜਿਹਾ ਇੱਕ ਮਾਈਂਡ ਸੈੱਟ ਹੋ ਚੁੱਕਾ। ਇਹ ਬੜੀ ਅਫਸੋਸ ਦੀ ਗੱਲ।
ਇਸ ਚਰਚਾ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਇੱਕ ਗੱਲ ਹੋਰ ਮਹਿਸੂਸ ਕੀਤੀ ਕਿ BJP ਦੇ ਕਈ ਸਿੱਖ ਲੀਡਰਾਂ ਨੂੰ ਉਦੋਂ ਤਾਂ ਬਹੁਤ ਤਕਲੀਫ ਹੁੰਦੀ ਹੈ ਜਦੋਂ ਪਾਰਟੀ ਦੇ ਖਿਲਾਫ ਹੋਵੇ, ਜਦੋਂ ਕਿਸੇ ਸਪੈਸੀਫਿਕ ਧਰਮ ਦੇ ਖਿਲਾਫ ਪ੍ਰੋਪੇਗੈਂਡਾ ਚੱਲਦਾ ਹੈ, ਕਿਸੇ ਕਮਿਊਨਿਟੀ ਦੇ ਖਿਲਾਫ ਚੱਲਦਾ, ਉਦੋਂ ਇਹ ਚੁੱਪ ਕਰਕੇ ਬਹਿ ਜਾਂਦੇ ਆ। ਚਾ ਬੀਬੀ ਕੰਗਣਾ ਨੇ ਵੀ ਬਹੁਤ ਕੁਝ ਕੀਤਾ।
ਕਿਤੇ ਇੱਕ ਗੱਲ ਦੀ ਹੈ, ਤੁਸੀਂ ਕੰਗਣਾ ਦਾ ਛੱਡੋ, ਚਲੋ ਕੰਗਣਾ ਤੇ ਬਹੁਤ ਛੋਟੀ ਗੱਲ, ਉਹ ਤੇ ਐਵੇਂ ਚਾਂਭਲੀ ਰਹਿੰਦੀ ਆ, ਉਹਨੂੰ ਤੇ ਉਹਨਾਂ ਦੀ ਆਪਣੀ ਪਾਰਟੀ ਵੀ ਬਾਰ-ਬਾਰ ਕਹਿੰਦੀ ਆ ਕਿ ਮੂੰਹ ਬੰਦ ਰੱਖ, ਉਹਦੀ ਤੇ ਕੀ ਮਸ਼ਹੂਰੀ ਕਰਨੀ। ਕਈਆਂ ਦਾ ਮਾਈਂਡ ਸੈੱਟ ਹੁੰਦਾ। ਇਹ ਸਾਡਾ ਅਫਸੋਸ ਦੀ ਗੱਲ ਹੈ ਕਿ ਅਸੀਂ ਇਹੋ ਜਿਹੇ ਲੋਕਾਂ ਨੂੰ ਕੁਝ ਬਹੁਤਾ ਤਰਜੀਹ ਦੇਣੀ ਨਹੀਂ ਚਾਹੀਦੀ। ਪਰ ਤੁਸੀਂ ਦੇਸ਼ ਦੇ ਅੰਦਰ ਕਿੰਨੇ ਮਰਡਰ ਗਊ ਰਕਸ਼ਕਾਂ, ਬਜਰੰਗ ਦਲ ਧਰਮ ਦੇ ਨਾਂ ਤੇ ਸ਼ਰੇਆਮ ਕਹਿੰਦੇ ਆ ਕਿ ਇੰਨੇ ਮੁਸਲਮਾਨ ਮਾਰਨ ਦੀ ਲੋੜ ਆ, ਫਲਾਨਾ ਧਮਕਾਨਾ, ਰੋਜ਼ ਧਾਰਮਿਕ ਸੰਸਦਾਂ ਹੁੰਦੀਆਂ ਆ, ਕਦੀ ਕਿਸੇ ਤੇ ਕੋਈ NSA ਜਾਂ ਨੈਸ਼ਨਲ ਸਿਕਿਉਰਿਟੀ ਐਕਟ ਜਾਂ NIA ਦੀ ਉੱਥੇ ਰੇਡ ਜਾਂ ਕੁਛ ਜਾਂ ਫੜੋ ਫੜਾਈ, ਕਿਵੇਂ ਘੱਟ ਗਿਣਤੀਆਂ ਨੂੰ ਇਸ ਗੱਲ ਦਾ ਵਿਸ਼ਵਾਸ ਆਊਗਾ ਕਿ ਨਹੀਂ ਜੀ, ਇਹ ਸਰਵ ਧਰਮ ਨੂੰ ਬਚਾਉਣ ਵਾਲੀ ਇੱਕ ਸੈਕੂਲਰ ਗਵਰਨਮੈਂਟ ਆ? ਇਹਨਾਂ ਨੂੰ ਤੇ ਸੈਕੂਲਰ ਸ਼ਬਦ ਦੇ ਨਾਲ ਹੀ ਇੰਨੀ ਤਕਲੀਫ ਹੁੰਦੀ ਆ। ਇਹਨਾਂ ਨੂੰ ਜਿਹੜਾ ਸੈਕੂਲਰ ਤੇ ਸੋਸ਼ਲਿਸਟਿਕ ਪੈਟਰਨ ਆਫ ਸੁਸਾਇਟੀ ਜਿਹੜੀ ਸਾਡੀ ਪਾਈ ਹੋਈ ਆ ਉੱਤੇ ਪ੍ਰੀਐਮਬਲ ਦੇ ਵਿੱਚ, ਸੰਵਿਧਾਨ ਦੇ ਪਹਿਲੇ ਸਫੇ ਦੇ ਪੰਨੇ ਤੇ, ਉਹਦੇ ਨਾਲ ਹੀ ਤਕਲੀਫ ਹੈ ਕਿ ਸੈਕੂਲਰ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹੀ ਜੀ ਇੱਕ ਜਗ੍ਹਾ ਬਚੀ ਆ। ਪਹਿਲਾਂ ਨੇਪਾਲ 'ਚ ਹਿੰਦੂ ਸਟੇਟ ਹੁੰਦੀ ਸੀਗੀ, ਹੁਣ ਤੇ ਉਹਨਾਂ ਨੇ ਵੀ ਕਨਸਟੀਟਿਊਸ਼ਨ ਬਦਲ ਕੇ ਆਪਣੇ ਆਪ ਨੂੰ ਸਰਵ ਪ੍ਰਮਾਣਿਤ ਸੈਕੂਲਰ ਸਟੇਟ ਡਿਕਲੇਅਰ ਕਰ ਦਿੱਤਾ ਆ, ਤੇ ਹਿੰਦੂਆਂ ਲਈ ਤੇ ਇੱਕੋ ਹੀ ਰਾਸ਼ਟਰ ਆ। ਭਾਈ, ਸੰਵਿਧਾਨ ਸਮੁੱਚੇ ਦੇਸ਼ ਦੀਆਂ ਅਲੱਗ-ਅਲੱਗ ਵਿਭਿੰਨ ਸੱਭਿਆਚਾਰ, ਬੋਲੀਆਂ, ਭਾਸ਼ਾ, ਰਹਿਣਾ ਸਹਿਣਾ, ਧਰਮ, ਜਾਤਾਂ ਸਾਰਿਆਂ ਨੂੰ ਸ਼ਮੂਲੀਅਤ ਕਰਕੇ, ਮਿਹਨਤ ਕਰਕੇ ਇਹ ਸੰਵਿਧਾਨ ਬਣਿਆ। ਇਹਦੇ ਕਰਕੇ ਅੱਜ ਤੱਕ ਦੇਸ਼ ਮਜ਼ਬੂਤ ਰਿਹਾ, ਇਕੱਠਾ ਰਿਹਾ, ਜਿੰਨੀ ਵੀ ਤਰੱਕੀ, ਜੋ ਵੀ ਵਿਕਾਸ ਹੋਇਆ। ਜਦੋਂ ਅਸੀਂ ਹੁਣ ਉਹਦੇ ਪਹੀਏ ਦੇ ਵਿੱਚ ਰੋਜ਼ ਕੋਈ ਨਾ ਕੋਈ ਫਾਨਾ ਫਸਾਉਂਦੇ ਆ, ਔਰ ਇਹ ਜੇ ਇਸੇ ਤਰ੍ਹਾਂ ਚੱਲਦਾ ਰਿਹਾ, ਜੇ BJP ਨੇ ਆਪਣੇ ਤੌਰ ਤਰੀਕੇ ਨਾ ਬਦਲੇ, ਤਾਂ ਇਹ ਦੇਸ਼ ਇਕੱਠਾ ਰਹਿਣਾ ਮੁਸ਼ਕਲ ਹੋ ਜਾਊਗਾ। ਤੇ ਜੇ ਭੜਕਾਹਟ ਵੱਧ ਗਈ ਤਾਂ ਤੁਸੀਂ ਉਹ ਦੇਖ ਲਓ ਬੰਗਲਾਦੇਸ਼ 'ਚ ਕਿਵੇਂ ਲੋਕਾਂ ਨੇ, ਮੁੰਡਿਆਂ ਨੇ ਚੱਕ ਕੇ ਸਰਕਾਰ ਉਹ ਮਾਰੀ, ਇੱਥੇ ਲੁਕੀ ਫਿਰਦੀ ਆ ਨਾ, ਕੱਲ ਤੱਕ ਕਿਵੇਂ ਆਪਣੀਆਂ ਗੁੱਡੀਆਂ ਚੜੀਆਂ ਹੋਈਆਂ ਸੀਗੀਆਂ। ਮਣੀਪੁਰ ਨਹੀਂ ਇਹਨਾਂ ਕੋ ਸੂਤਰ ਆਉਂਦਾ, ਜਾ ਕੇ ਉੱਥੇ ਯੂਕਰੇਨ ਦਾ ਮਾਧਿਅਮ ਕਰ ਰਹੇ ਆ, ਉੱਥੇ ਮੀਡੀਏਸ਼ਨ ਕਰ ਰਹੇ ਆ ਕਿ ਤੁਹਾਡੇ ਘਰ 'ਚ ਇੱਕ ਛੋਟੀ ਜਿਹੀ ਸਟੇਟ ਆ, ਹਿੱਲ ਸਟੇਟ ਆ। ਕੱਲ ਫੇਰ ਉੱਥੇ ਦੇਖੋ 40 ਬੱਚੇ ਜ਼ਖਮੀ ਹੋ ਗਏ ਆ, ਕੋਈ ਉੱਥੇ ਕਰਫਿਊ ਨਹੀਂ ਮੰਨਦਾ, ਕੋਈ ਕਾਨੂੰਨ ਨਹੀਂ ਹੈ। ਕਾਨੂੰਨ ਕਿਵੇਂ ਲਾਗੂ ਹੋਊਗਾ? ਤੁਸੀਂ ਆਰਮੀ ਨਾਲ, ਡਿਫੈਂਸ ਫੋਰਸਸ ਨਾਲ ਥੋੜੀ ਕਰ ਲੈਂਦੇ। ਜੇ ਇਹ ਅਰਲੀ ਸਾਈਨਸ ਆ ਕਿ ਥੱਲੇ ਲਾਵਾ ਕਿੰਨਾ ਆ, ਜੇ ਉਹ ਫਟਿਆ, ਜੇ ਉਹ ਫੁੱਟਿਆ, ਜਿਸ ਤਰੀਕੇ ਨਾਲ ਰੋਜ਼ ਚਾਬੀ ਜਿਹੜੀ ਆ ਲੋਕਾਂ ਦੇ ਵਿੱਚ ਆਪਸੀ ਵਖਰੇਵਿਆਂ ਦੀ ਭਰਦੇ ਰਹਿੰਦੇ ਆ, ਉਹ ਦੇਸ਼ ਨੂੰ ਇਕੱਠਾ ਰੱਖਣਾ ਮੁਸ਼ਕਲ ਹੋ ਜਾਊ।
ਪੰਜਾਬ ਦੇ ਪ੍ਰਸੰਗ ਦੇ ਵਿੱਚ, ਕਿਉਂਕਿ ਜਿਹੜੇ ਲੋਕ ਗੱਲ ਸੁਣ ਰਹੇ ਹੋਣਗੇ, ਕਈ ਵਾਰੀ ਕਈਆਂ ਨੂੰ ਇਹ ਭੁਲੇਖਾ ਹੋ ਜਾਂਦਾ ਕਿ ਇਹ ਤੇ ਇਕੱਲੇ ਸ਼ਾਇਦ Rahul Gandhi ਦੇ ਸਪੀਕਰ ਬਣ ਕੇ ਗੱਲ ਕਰ ਰਹੇ ਆ। ਤੁਸੀਂ ਪੰਜਾਬ ਦੇ ਪ੍ਰਸੰਗ 'ਚ ਕੋਈ ਉਦਾਹਰਨ ਦੇਣੀ ਚਾਹੋਗੇ? ਕਿਉਂਕਿ BJP ਦੇ ਲੀਡਰਾਂ ਨੇ ਦਲੀਲ ਦਿੱਤੀ ਹੈ ਕਿ ਸਾਨੂੰ ਦਿਖਾਓ ਤਾਂ ਸਹੀ ਕਿੱਥੇ ਕੜੇ ਲਾਏ ਗਏ, ਕਿੱਥੇ ਪੱਗਾਂ ਲਾਹੀਆਂ ਗਈਆਂ।
ਕਿਉਂ ਨਹੀਂ ਆਏ? ਹੁਣੇ ਏਅਰਪੋਰਟ ਦੇ ਉੱਤੇ ਚਾਰ ਬੰਦੇ ਸੀਗੇ, ਉਹ ਕਿਸਾਨ ਆਗੂ, ਉਹਨਾਂ ਨੇ ਉੱਥੇ ਮੇਰਾ ਖਿਆਲ ਹਾਂ, ਮੈਨੂੰ ਹੁਣ ਉਹਨਾਂ ਦੇ ਨਾਂ ਨਹੀਂ ਕੱਲੇ ਕੱਲਿਆਂ ਦੇ ਯਾਦ, ਉਹ ਫੋਟੋ, ਹਾਂ, ਚਾਰ ਬੰਦੇ ਸੀਗੇ, ਉਹਨਾਂ ਨੂੰ ਕਿਹਾ ਕਿ ਅਸੀਂ ਨਹੀਂ ਬਹਿਣ ਦੇਣਾ, ਉਹ ਵਾਪਸ ਆਏ ਆ। ਖੈਰ, ਉਹ ਟੈਕਨੀਕਲ ਗੱਲਾਂ ਵੀ ਹੋ ਸਕਦੀਆਂ, ਪਰ ਉਹਨਾਂ ਨੇ ਇਹ ਥੋੜੀ ਕਿਹਾ ਕਿ ਲਾਹ ਦਿੱਤਾ। ਸਿੱਖਾਂ ਨੂੰ ਹੱਥ ਪਾਉਣਾ ਸੌਖਾ ਨਹੀਂ ਹੈ, ਕਿਉਂਕਿ ਉਹਨਾਂ ਦਾ ਡਿਫੈਂਸ ਫੋਰਸ ਦੇ ਵਿੱਚ ਆ, ਲੜਾਕੂ ਹੈਗੇ ਆ, ਬਹਾਦਰ ਆ। ਹੁਣੇ ਤੇ ਗੋਠੜੀਆਂ ਲਵਾ ਕੇ ਉੱਥੇ ਉਹਦੇ 'ਚ ਸਿੱਖ ਸਮੁਦਾਇ ਵੱਡਾ ਸੀ, ਭਾਵੇਂ ਕਿਸਾਨਾਂ ਦੇ ਨਾਂ ਤੇ ਸੀ। ਦੇਖ ਹੀ ਲਿਆ ਨਾ ਲੋਹਾ ਕਿਹੋ ਜਿਹਾ, ਵੀ ਇਹ ਤੇ ਡਰਦੇ ਹੀ ਨਹੀਂ ਕਿਸੇ ਤੋਂ, ਪਿੱਛੇ ਹਟਦੇ ਹੀ ਨਹੀਂ। ਇਹਨਾਂ ਨੂੰ ਨਹੀਂ ਕਹਿਣਗੇ। ਵੈਸੇ ਵੀ ਮੈਂ ਤੁਹਾਨੂੰ ਦੱਸ ਦਿਆਂ, ਸਿੱਖਾਂ ਨੂੰ ਉਹ ਅਲੱਗ ਧਰਮ ਨਹੀਂ ਮੰਨਦੇ ਜਿਹੜੇ ਸਿੱਖਾਂ ਲਈ ਆਪਣੇ ਤੌਰ ਤੇ ਇੱਕ ਬੜੀ ਬੇਇੱਜ਼ਤੀ ਵਾਲੀ ਗੱਲ ਆ ਉਹਨਾਂ ਲਈ। ਉਹ ਕੀ ਕਹਿੰਦੇ ਆ ਕਿ ਇਹ ਤੇ ਹਿੰਦੂਆਂ ਦਾ ਇੱਕ ਦਾੜੀ ਕੇਸ ਰੱਖਣ ਵਾਲਾ ਤੇ ਦਸਤਾਰ ਸਜਾਉਣ ਵਾਲਾ ਸੈਕਟ ਆ, ਕਿ ਉਹਨਾਂ ਦਾ ਇੱਕ ਛੋਟਾ ਧਰਮ ਆ, ਹੈ ਇਹ ਹਿੰਦੂ ਹੀ, ਸਾਨੂੰ ਤੋਂ ਅਲੱਗ ਮੰਨਣ ਲਈ ਤਿਆਰ ਨਹੀਂ ਹੈ। ਨਹੀਂ ਤੇ ਦੱਸੋ ਸਾਡਾ ਜਿਹੜਾ ਆਨੰਦ ਕਾਰਜ ਐਕਟ ਜਿਹੜਾ ਸਾਹਮਣਾ ਕਦੋਂ ਵਿੱਚ ਪ੍ਰੋਵੀਜ਼ਨ ਸਾਰਾ, ਉਹਨੂੰ ਕਿਉਂ ਨਹੀਂ ਅਲੱਗ ਪਾਸ ਕਰਦੇ, ਕਿਉਂ ਨਹੀਂ ਉਹਨੂੰ ਅੱਗੇ ਆਉਣ ਦਿੰਦੇ? ਗਾਂਧੀ ਨੇ, ਧਰਮਵੀਰ ਗਾਂਧੀ ਨੇ ਵੀ ਇੱਕ ਵਾਰੀ ਰੱਖਿਆ ਸੀ। ਇਸ ਲਈ ਉਹਨਾਂ ਨੂੰ ਸਿੱਖਾਂ ਤੋਂ ਐਜ ਸੱਚ ਕੋਈ ਉਹਨਾਂ ਨੂੰ ਬਹੁਤੀ ਚਿੜ ਨਹੀਂ ਹੈਗੀ। ਕਾਰਨ ਇਹ ਤੇ ਇੱਕ ਤੇ ਜੋ ਇਹਨਾਂ ਦਾ ਇਤਿਹਾਸ ਹੈ, ਜਿਸ ਕਿਸਮ ਨਾਲ ਕਿਤੇ ਛੇਤੀ ਛੇਤੀ ਗੱਲ ਕਿਤੇ ਦੱਬਣ ਵਾਲੇ ਨਹੀਂ ਹੈਗੇ, ਤੇ ਦੂਸਰਾ ਉਹ ਇਹਨਾਂ ਨੂੰ ਮੰਨਦੇ ਵੀ ਨਹੀਂ। ਉਹਨਾਂ ਨੂੰ ਕਿੰਨਾ ਤੋਂ ਚਿੜ ਹੈ ਜਿਨ੍ਹਾਂ ਨੂੰ ਬਾਹਰੀ ਮੰਨਦੇ ਆ, ਉਹ ਮੰਨਦੇ ਆ ਇਸਲਾਮ ਕਿ ਜੇ ਇਹ ਸੱਚੇ ਆ, ਸਰਵ ਧਰਮ ਸੱਚੀ ਮੁੱਚੀ ਪਿਆਰ ਦੀ ਗੱਲ ਕਰਦੇ ਆ, ਸਾਰਿਆਂ ਦੀ ਰਿਸਪੈਕਟ ਦੀ ਗੱਲ ਕਰਦੇ ਆ, ਤਾਂ ਫਿਰ ਇਹ ਦੱਸਣ ਕਿ ਕਿੰਨਿਆਂ ਮੁਸਲਮਾਨਾਂ ਨੂੰ ਟਿਕਟਾਂ ਦਿੱਤੀਆਂ, ਕਿੰਨਿਆਂ ਨੂੰ ਇਹ ਮਿਨਿਸਟਰ ਬਣਾਉਂਦੇ ਆ, ਦੱਸਣ ਉਹਨਾਂ ਦੀ ਪ੍ਰਪੋਰਸ਼ਨ ਕਿੰਨੇ ਪਰਸੈਂਟ ਆ, 13% ਟਿਕਟਾਂ ਮਿਲਦੀਆਂ ਉਹਨਾਂ ਨੂੰ। ਮੈਂ ਤੇ ਸਗੋਂ ਈਵਨ aam aadmi party ਦਾ ਵੀ ਦਿੱਲੀ ਦੇ ਵਿੱਚ ਦੇਖੋ ਕਿੰਨੇ ਪੰਜਾਬੀ ਹੈਗੇ ਆ, ਕਿੰਨੇ ਸਿੱਖ ਵੀ ਉੱਥੇ ਹੈਗੇ ਆ, ਕਿੰਨਿਆਂ ਨੂੰ ਉਹਨਾਂ ਨੇ ਮਿਨਿਸਟਰ ਬਣਾਇਆ ਉੱਥੇ?
ਇੱਕ ਵੀ ਨਹੀਂ।
ਫਿਰ ਇਸ ਲਈ ਜਦੋਂ ਇਹਨਾਂ ਦੀ ਅਸਲੀਅਤ ਜਦੋਂ ਦੇਖੋਗੇ ਨਾ, ਜਦੋਂ ਪਾਵਰ ਦੀ ਸ਼ੇਅਰਿੰਗ, ਉਹ ਤੇ ਲਲਕਾਰ ਕੇ ਕਹਿੰਦੇ ਸਾਨੂੰ ਮੁਸਲਮਾਨਾਂ ਦੀਆਂ ਵੋਟਾਂ ਦੀ ਲੋੜ ਨਹੀਂ ਹੈਗੀ। ਕਹਿੰਦੇ ਕਿ ਨਹੀਂ BJP ਵਾਲੇ?
ਗਾਲਾਂ ਵੀ ਕੱਢੀਆਂ ਗਈਆਂ।
ਗਾਲਾਂ ਕੀ ਛੱਡੋ, ਮਾਰਦੇ ਆ ਸ਼ਰੇਆਮ, ਬੇਇੱਜ਼ਤ ਕਰਦੇ ਆ। ਕਹਿੰਦੇ ਕਿ ਤੁਸੀਂ ਕਹੋ ਭਾਰਤ ਮਾਤਾ ਦੀ ਜੈ, ਉਹ ਕਹਿੰਦੇ ਸਾਡੇ 'ਚ ਬੁੱਤ ਪੂਜਾ ਹੈ ਨਹੀਂ, ਤੇ ਇਹ ਕਿਸੇ ਦੇ ਧਰਮ ਤੇ ਹਮਲਾ ਹੈ ਕਿ ਨਹੀਂ ਹੈ? ਤੁਸੀਂ ਉਹਨਾਂ ਤੋਂ ਜਨ ਗਣ ਮਨ ਜਾਂ ਕਿਸ ਤਰੀਕੇ ਦਾ ਨੈਸ਼ਨਲ ਐਂਥਮ ਜਾਂ ਹੋਰ ਕਈ ਕੁਝ ਜੋ ਵੀ ਤੁਹਾਨੂੰ ਆਪਣੇ ਸਿੰਬਲ ਲੱਗਦੇ ਆ, ਉਹਨਾਂ ਤੇ ਇੰਪੋਜ਼ ਕਰਦੇ ਆ ਜਿਹੜੇ ਉਹਨਾਂ ਨੂੰ ਪੀੜਾ ਦਿੰਦੇ ਆ। ਤੁਸੀਂ ਆ ਰੋਜ਼ ਵੀਡੀਓ ਦੇਖਦੇ ਆ, ਜਾ ਕੇ ਬੁਲਾ ਕੇ ਵੀ ਜਿਹੜੀ ਮੌਬ ਜਿਹੜੀ ਆ, ਪੁਲਿਸਿੰਗ ਹੋ ਰਹੀ ਆ, ਲੋਕ ਪੁਲਿਸਿੰਗ ਕਰ ਰਹੇ, ਤੂੰ ਕੌਣ ਆ, ਆਪਣਾ ਆਧਾਰ ਕਾਰਡ ਦਿਖਾ। ਤੁਸੀਂ ਕੋਵਿਡ ਦੇ ਦਿਨਾਂ 'ਚ ਦੇਖਿਆ ਨਹੀਂ ਸੀ? ਹਾਂ, ਤੂੰ ਕੌਣ ਹੈ, ਤੂੰ ਇੱਥੇ ਜਾ, ਮੁੜ ਕੇ ਨਾ ਇੱਥੇ ਵੜੀਂ, ਕਿ ਤੂੰ ਇੱਥੇ ਮੁਸਲਮਾਨ ਆ, ਇੱਥੇ ਕਿਉਂ ਕਰਦਾ, ਇੱਥੇ ਹਿੰਦੂ ਏਰੀਆ ਆ। ਹੱਦ ਹੋ ਗਈ ਯਾਰ, ਇਹ ਦੇਸ਼ ਨਹੀਂ ਹੈ ਉਹਨਾਂ ਦਾ? ਉਹ ਇੱਥੇ ਪੈਦਾ ਹੋਏ ਆ, ਸਦੀਆਂ ਤੋਂ ਪੈਦਾ ਹੋ ਰਹੇ ਆ, ਇੱਥੇ ਦੇ ਪੈਦਾਇਸ਼ ਹੈਗੀ, ਇਸੇ ਧਰਤੀ ਤੇ ਜੰਮੇ ਪਲੇ, ਇੱਥੋਂ ਹੀ ਕਨਵਰਟ ਹੋਏ, ਉਹ ਹਿੰਦੂਆਂ ਚੋਂ ਹੀ ਕਨਵਰਟ ਹੋਏ। ਤੁਹਾਡਾ ਹੀ ਖੂਨ ਆ, ਤੁਹਾਡੀ ਔਲਾਦ ਆ, ਅੱਜ ਮੁਸਲਮਾਨ ਆ, ਕੱਲ੍ਹ ਹਿੰਦੂ ਸੀਗੇ, ਸਿੱਖ ਵੀ ਉੱਥੋਂ ਹੀ ਆਏ ਆ। ਇਸ ਲਈ ਇਸ ਗੱਲ ਦਾ, ਜਦ ਤੱਕ ਤੁਸੀਂ ਆਪਣੀ ਮਾਈਂਡ ਸੈੱਟ ਨੂੰ, ਜਿਹੜੀ BJP ਆ ਇਹ ਨਹੀਂ ਮੰਨ ਕੇ ਚੱਲਦੀ ਕਿ ਜਿਹੜੀ ਸਾਰੇ ਅਲੱਗ-ਅਲੱਗ ਇੱਕ ਮੋਜ਼ੈਕ, ਜਿਸ ਤਰ੍ਹਾਂ ਗੁਲਦਸਤੇ ਵਾਲਾ ਕਲਚਰ ਹੈ ਸਾਡਾ, ਉਸ ਨੂੰ ਤੁਸੀਂ ਨਹੀਂ ਮੰਨ ਕੇ ਚੱਲੋਗੇ, ਜੋ ਕਿ ਸਾਡੇ ਸੰਵਿਧਾਨ 'ਚ ਐਨਸ਼ਰਾਈਨਡ ਹੈ, ਉਹਦੇ ਵਿੱਚ ਦਿੱਤਾ ਹੋਇਆ ਕਿ ਇੰਜ ਹੀ ਚੱਲੂ ਜੇ ਦੇਸ਼ ਨੂੰ ਇਕੱਠਾ ਰੱਖਣਾ, ਦੇਸ਼ ਨੂੰ ਮਜ਼ਬੂਤ ਰੱਖਣਾ। ਜੇ ਤੁਸੀਂ ਲੈ ਕੇ ਇੱਕ ਸਿੱਧਾ ਘੜਾ ਭਖਵੇਂ ਪੇਂਟ ਦਾ ਸਾਰਿਆਂ ਦੇ ਉੱਤੇ ਇਹੋ ਜਿਹਾ ਹੀ ਫੇਰ ਦੇਣਾ, ਉਹ ਇੰਨਾ ਭੱਦਾ ਲੱਗੂਗਾ, ਇੰਨਾ ਜਾਣੀ ਕਿਲਿੰਗ ਲੱਗੂਗਾ ਲੋਕਾਂ ਦੇ ਵਿੱਚ। ਔਰ ਮੈਨੂੰ ਲੱਗਦਾ ਕਿ ਫਿਰ ਉਸ ਹਿਸਾਬ ਨਾਲ ਜਿਹੜੇ ਲੋਕਾਂ ਦੀ ਰੋਸ ਗੁੱਸਾ ਉਹਦੇ ਤੇ ਵਿਰੁੱਧ ਉੱਠਦਾ ਆ, ਭਾਵੇਂ ਉਹ ਘੱਟ ਗਿਣਤੀਆਂ ਹੋਣ ਜਾਂ ਕਿਸੇ ਵੀ ਰੂਪ 'ਚ ਉੱਠੇ, ਉਹਦੀ ਫਿਰ ਜ਼ਿੰਮੇਵਾਰੀ ਤੇ BJP ਦੀ ਹੀ ਹੋਊਗੀ।
ਜਿਵੇਂ ਅੱਜ ਦਾ ਸਿਨੈਰੀਓ ਬਣ ਗਿਆ ਜੀ, ਮੈਂ ਇੱਕ ਟਿੱਪਣੀ ਤੁਹਾਡੇ ਤੋਂ ਲੈਣੀ ਹੈ। ਆਪਣੇ ਗੁਆਂਢੀ ਸੂਬੇ ਹਰਿਆਣੇ ਦੀ ਚੋਣ ਦਾ ਜੋ ਮਾਹੌਲ ਬਣਿਆ, ਉਹਦੇ ਵਿੱਚ ਹਰੇਕ ਪਾਰਟੀ ਦੀ ਸਿਆਸਤ ਨੂੰ ਹੁਣ ਤੱਕ ਜਿੰਨੀ ਕੁ ਹੋਈ, ਪਹਿਲਾਂ ਤੇ ਕਈਆਂ ਦੇ ਵਿੱਚ ਗੱਠਜੋੜ ਦੀਆਂ ਗੱਲਾਂ ਚੱਲੀਆਂ, ਨਹੀਂ ਸਿਰੇ ਚੜ੍ਹੀਆਂ, ਹੁਣ ਇਕਲੌਤੇ ਸਿੱਖ ਲੀਡਰ ਨੇ ਤੇ ਆਪਣੀ ਟਿਕਟ ਵੀ ਛੱਡ ਦਿੱਤੀ ਹੈ।
ਮੈਨੂੰ ਉਹਦਾ ਅੰਦਰੋਂ ਨਹੀਂ ਪਤਾ ਕਿ ਕੀ ਗੱਲ ਹੋਈ ਆ, ਕਿ ਉਹ ਸਿੱਖ ਕਰਕੇ ਬਦਲੀ ਹੈ ਕਿ ਜਾਂ ਕੋਈ ਹੋਰ ਕਾਰਨ ਆ। ਮੈਂ ਵੀ ਜਿਸ ਤਰ੍ਹਾਂ ਤੁਸੀਂ ਮੀਡੀਆ ਤੇ ਸੁਣਿਆ, ਮੈਂ ਨਿੱਜੀ ਤੌਰ ਤੇ ਨਹੀਂ ਜਾਣਦਾ ਉਹਨਾਂ ਨੂੰ, ਤੇ ਮੈਂ ਵੀ ਉਹੀ ਸੁਣਿਆ ਕਿ ਉਹਨਾਂ ਨੇ ਆਪਣੀ ਟਿਕਟ ਵਾਪਸ ਕਰ ਦਿੱਤੀ ਹੈ। ਇਹ ਗੱਲਾਂ ਤੇ ਹੈ ਹੀ ਹੈ ਨਾ, ਫਿਰ ਜਦ ਉੱਥੇ ਸਰਸੇ ਦੇ ਵਿੱਚ ਜਾਂ ਹੋਰ ਫਤਿਹਾਬਾਦ ਜਾਂ ਉਸ ਏਰੀਏ ਦੇ ਵਿੱਚ ਬਹੁਤ ਸਾਰੇ ਪਾਕਿਸਤਾਨ ਤੋਂ ਆ ਕੇ ਪੰਜਾਬੀ ਉੱਥੇ ਬੈਠੇ, ਉਹਨਾਂ ਨੂੰ ਜ਼ਮੀਨਾਂ ਉੱਥੇ ਅਲਾਟ ਹੋਈਆਂ, ਤੇ ਜੇ ਹੁਣ ਉਹਨਾਂ ਦੀ ਨੁਮਾਇੰਦਗੀ ਨਹੀਂ ਕੀਤੀ ਜਾਂਦੀ ਤਾਂ ਫਿਰ ਰਾਹੁਲ ਗਾਂਧੀ ਤੇ ਠੀਕ ਹੀ ਆ। ਫਿਰ ਤੇ ਉਹ ਕਹਿ ਹੀ ਰਿਹਾ ਨਾ ਕਿ ਤੁਸੀਂ ਜਿਹੜੇ ਬੰਦੇ ਜਿਸ ਤਰ੍ਹਾਂ ਆ ਉਹਨਾਂ ਨੂੰ ਦੇਖ ਕੇ ਟਿਕਟਾਂ ਰੱਖੋ। ਤੁਸੀਂ ਔਰਤਾਂ ਦਾ ਵੀ 33% ਰਿਜ਼ਰਵੇਸ਼ਨ ਕਰਦੇ ਕਿ ਨਹੀਂ? ਪਾਰਲੀਮੈਂਟ 'ਚ ਨਹੀਂ ਤੇ ਪੰਚਾਇਤਾਂ 'ਚ ਤੇ ਪੰਜਾਬ 'ਚ ਲਾਗੂ ਹੈ ਨਾ। ਜਦੋਂ ਇਹ ਸਾਰੀਆਂ ਗੱਲਾਂ, ਬਾਕੀ ਗੱਲ ਹੈ, ਇਹੀ ਗੱਲ ਜਿਹੜੀ ਇੱਕ ਦੂਸਰੀ ਗੱਲ ਕੰਬਣੀ ਛੇੜ ਰਹੀ ਹੈ ਲਗਾਤਾਰ ਮੋਦੀ ਨੂੰ ਤੇ ਮੋਦੀ ਦੀ ਸਰਕਾਰ ਨੂੰ ਤੇ BJP ਨੂੰ, ਉਹ ਇਹੀ ਹੈ। ਉਹ ਕਹਿੰਦਾ ਮੈਂ ਤੇ ਕਾਸਟ ਸੈਂਸਸ ਕਰਾਉਣਾ, ਜੋ ਕਾਂਸ਼ੀ ਰਾਮ ਕਹਿੰਦਾ ਸੀਗਾ, ਜਿਸਕੀ ਜਿਤਨੀ ਸੰਖਿਆ ਭਾਰੀ ਉਨੀ ਉਹਦੀ ਭਾਗੀਦਾਰੀ, ਉਨੀ ਉਹਦੀ ਹਿੱਸੇਦਾਰੀ। ਵੀ ਜੇ ਤੁਸੀਂ 90% ਆ ਜਿਹੜੇ ਲੋਕ, ਉਹ ਕਹਿੰਦਾ ਮੇਰੇ ਕੋਲ ਅੰਕੜੇ ਹੈਗੇ ਆ, ਉਹ IASਾਂ ਦੇ ਅੰਕੜੇ, IPSਾਂ ਦੇ ਅੰਕੜੇ, ਜਿੰਨੇ ਵੱਡੇ ਵੱਡੇ ਅਫਸਰ ਆ ਜਾਂ ਵੱਡੇ ਵੱਡੇ ਕਾਰਪੋਰੇਟ ਆ ਉਹਨਾਂ ਦੇ ਅੰਕੜੇ ਲੈ ਕੇ ਤੁਰਿਆ ਫਿਰਦਾ ਤੇ ਉਹ ਤੇ ਢੋਲ ਵਜਾਉਂਦਾ, ਗਲ ਦੇ ਵਿੱਚ ਡੁਗਡੁਗੀ ਵਜਾਉਂਦਾ ਫਿਰਦਾ ਰਾਹੁਲ ਗਾਂਧੀ ਸਾਰੀ ਦੁਨੀਆ 'ਚ, ਵੀ ਇੱਥੇ ਇੱਕ ਵੱਡਾ ਹਿੱਸਾ ਆ ਜਿਹਨੂੰ ਵੰਚਿਤ ਕੀਤਾ ਹੋਇਆ ਸੁੱਖ ਸੁਵਿਧਾ ਤੋਂ, ਅਧਿਕਾਰਾਂ ਤੋਂ, ਆਰਥਿਕ ਅਧਿਕਾਰਾਂ ਤੋਂ, ਸਮਾਜਿਕ ਇੱਜ਼ਤ ਮਾਣ ਤੋਂ ਉਹਨੂੰ ਵੰਚਿਤ ਕੀਤਾ ਹੋਇਆ। ਉਹ ਬਾਰ-ਬਾਰ ਇਸ ਗੱਲ ਦਾ ਢੋਲ ਪਿੱਟਦਾ ਕਿ ਮੈਂ ਤੇ 90% ਦੇ ਨਾਲ ਆ, ਕਰ ਲਓ ਜੋ ਤੁਸੀਂ ਕਰਨਾ। ਮੈਨੂੰ ਤਾਂ ਕਈ ਵਾਰੀ ਲੱਗਦਾ ਕਿ ਇਹ ਜ਼ਿਆਦਾ ਮਤਲਬ ਕਾਂਗਰਸ ਦੇ ਵਿੱਚ ਕੋਈ ਇਹੋ ਜਿਹਾ ਰੈਡੀਕਲ ਜੀਨ ਆ ਗਿਆ ਆ ਜਿਹੜਾ ਕਿ ਪਹਿਲਾਂ। ਔਰ ਤੁਸੀਂ ਇੱਕ ਹੋਰ ਗੱਲ ਨੋਟ ਕਰੋ, ਇਹ ਉਹ ਕਾਂਗਰਸ ਨੂੰ ਨੁਮਾਇੰਦਗੀ ਨਹੀਂ ਕਰ ਰਿਹਾ ਜਿਹੜੀ ਕਾਂਗਰਸ ਤੋਂ ਵਾਗਡੋਰ BJP ਨੇ 2014 ਚ ਸੰਭਾਲੀ ਹੈ।
ਹੁਣ ਇਹ ਨਵੀਂ ਕਿਸਮ ਦੀ ਹੈ।
ਮੈਨੂੰ ਲੱਗਦਾ ਕਿ ਇੱਕ ਡਿਪਾਰਚਰ ਹੋ ਰਿਹਾ, ਕਿਉਂਕਿ ਜਦੋਂ ਇਹਨਾਂ ਨੇ ਆਪਣੇ ਹੀ ਬੰਦਿਆਂ ਨੂੰ ਕਿਹਾ 2000 ਪਹਿਲਾਂ ਦੀਆਂ ਚੋਣਾਂ 'ਚ, ਮੇਰਾ ਖਿਆਲ 19 ਦੀਆਂ ਚੋਣਾਂ 'ਚ ਕਿਹਾ, ਉਹ ਚੌਕੀਦਾਰ ਚੋਰ ਹੈ, ਮੇਰੇ ਪਿੱਛੇ ਨਾਰਾ ਮਾਰੋ। ਉਹਨਾਂ ਨੇ ਕੁਛ ਇਹਨੇ ਨਹੀਂ ਕਿਹਾ। ਉਹ ਕਹਿੰਦਾ ਮੈਂ ਕਾਹਦਾ ਲੀਡਰ ਹਾਂ, ਮੈਂ ਕਾਹਦਾ ਪ੍ਰਧਾਨ ਹਾਂ, ਆ ਚੱਕੋ ਆਪਣਾ ਰੈਜ਼ਿਗਨੇਸ਼ਨ। ਮੈਂ ਜਿੱਦਣ ਜਨਤਾ ਮੈਨੂੰ ਮੰਨੂਗੀ, ਮੈਂ ਤੁਹਾਡੀ ਪਾਰਟੀ ਨੂੰ ਵੀ ਨਹੀਂ ਸਮਝਦਾ, ਮੈਨੂੰ ਜਿੱਦਣ ਜਨਤਾ ਲੀਡਰ ਮੰਨੂਗੀ ਉਦਣ ਮੈਂ ਆਪਣੇ ਆਪ ਨੂੰ ਪ੍ਰਧਾਨ ਕਾਂਗਰਸ ਦਾ ਮੰਨੂਗਾ। ਕਰਤਾ ਕਿ ਨਾ? ਫਿਰ ਹੁਣ ਜਾ ਕੇ ਉਹਦੇ ਬਗੈਰ ਗੱਲ ਕਰਕੇ ਦੱਸਣ, ਉਹ ਜਿਹੜੇ 40 40 ਕਹਿੰਦੇ ਸੀ, ਅਲੱਗ ਆਵਾਜ਼ਾਂ ਕੱਢਦੇ ਸੀ, ਕਿੱਥੇ ਗਏ ਹੁਣ? ਖੜਨ ਉਹਦੇ ਸਾਹਮਣੇ। ਇਸ ਕਰਕੇ ਜਿਹੜਾ ਰੁਤਬਾ ਜਾਂ ਜਿਹੜਾ ਵਿਚਾਰ ਜਿਹੜੀ ਹੁਣ ਅੱਜ ਪਿਉਂਤੜਾ ਰਾਹੁਲ ਗਾਂਧੀ ਲੈ ਰਿਹਾ, ਉਹਨੇ ਹਾਰਡ ਵੇ ਨਾਲ ਅਰਨ ਕੀਤਾ। ਤੁਸੀਂ ਸੋਚ ਕੇ ਦੱਸੋ, ਕੇਰਲਾ ਤੋਂ ਚੱਲ ਕੇ ਇੱਥੇ ਆਓਗੇ? ਤੁਹਾਨੂੰ ਆਉਣਾ ਪਵੇ, ਤੁਸੀਂ 10 ਵਾਰੀ ਸੋਚੋਗੇ, ਯਾਰ ਭੁੱਖੇ ਮਰ ਜਾਂਗੇ। ਠੀਕ ਆ, ਉਹਦੇ ਕੋਲ ਸਾਧਨ ਹੈ, ਬਹੁਤ ਹੈ, ਪਰ ਉਹਦੇ ਬਾਵਜੂਦ ਹੀ ਇੱਕ ਇੰਨੇ ਕੰਫਰਟ ਦੇ ਵਿੱਚ ਪਲਿਆ ਹੋਇਆ ਯੰਗ ਆਦਮੀ ਹੈ ਨਾ, ਉਹ ਪੈਦਲ ਚੱਲ ਕੇ ਆਇਆ, ਲੋਕਾਂ ਨੂੰ ਮਿਲ ਕੇ ਆਇਆ। ਉਹ ਇੱਕ ਨਵੀਂ ਰਾਹ ਦਿਖਾਉਣੀ ਚਾਹੁੰਦਾ, ਹਾਲਾਂਕਿ ਉਹਦੀ ਪਾਰਟੀ ਵਿੱਚ ਬਥੇਰਾ ਉਹੋ ਜਿਹਾ ਕੁਛ ਹੈ ਜਿਹੜਾ BJP 'ਚ ਵੀ ਹੈ। ਹੁਣ ਇਹ ਕਿੰਨਾ ਕੁ ਕਰ ਪਾਉਂਦਾ, ਕਿੰਨਾ ਕੁ ਨਹੀਂ ਕਰ ਪਾਉਂਦਾ, ਇਹ ਇਹਦਾ ਇੱਕ ਅਸਲੀ ਇਮਤਿਹਾਨ ਹੋਊਗਾ। ਜਿੱਥੇ ਤੱਕ ਤੁਸੀਂ ਹਰਿਆਣੇ ਦੀ ਗੱਲ ਛੇੜੀ ਹੈਗੀ, ਉੱਥੇ ਇਹਨਾਂ ਦਾ ਭੋਗ ਪੈ ਜਾਣਾ, ਔਰ ਇਹਨਾਂ ਨੇ ਭੋਗ ਕਾਂਗਰਸ ਨੇ ਨਹੀਂ ਪਾਉਣਾ, ਉਹ ਤੇ ਉਹਨਾਂ ਦੇ ਵਿੱਚ ਆਪਸੀ ਬਥੇਰੀਆਂ ਲੜਾਈਆਂ ਰਹਿੰਦੀਆਂ ਆ, ਕਦੀ ਸ਼ੈਲਜਾ ਤੇ ਕਦੀ ਹੋਰ ਤੇ, ਪਰ ਇਹਨਾਂ ਨੇ ਆਪ ਹੀ ਬਥੇਰਾ ਪਾ ਲੈਣਾ, ਕਿਉਂਕਿ ਇਹ ਨਾ ਇੱਕ ਵੈਸੇ ਵੀ ਸਿਧਾਂਤ ਹੀ ਮੰਨ ਲਓ ਤੁਸੀਂ ਕਿ ਜਦੋਂ ਬਹੁਤੀ ਦੇਰ ਰਾਜ ਦੇ ਵਿੱਚ ਰਹਿ ਜਾਂਦੇ, ਫਿਰ ਗਾਲਾ ਜਿਹਾ ਪੈਣ ਲੱਗ ਜਾਂਦਾ, ਜਿਵੇਂ ਕੋਈ ਵੀ ਫਲ ਫਰੂਟ ਆ, ਉਹ ਫਿਰ ਥੋੜੀ ਦੇਰ ਬਾਅਦ ਗਲਣਾ ਹੀ ਆ ਉਹਨੇ।
ਇਹਦੇ ਨਾਲ ਫਰਕ ਨਹੀਂ ਪੈਂਦਾ ਕਿ aam aadmi party ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਇਆ ਜਾਂ ਸਿਰੇ ਨਹੀਂ ਚੜਿਆ, ਇਹਦੇ ਨਾਲ BJP ਨੂੰ ਫਰਕ ਨਹੀਂ ਪੈਂਦਾ?
ਪੰਜਾਬ 'ਚ ਕੀ ਪਿਆ ਸੀ? ਚੰਗਾ ਹੀ ਹੋਇਆ। ਉੱਥੇ ਵੀ ਕੋਈ ਨਹੀਂ ਪੈਣਾ, ਉਹ ਐਵੇਂ ਦਮਗਜੇ ਮਾਰਦੇ ਆ। ਜੇ ਉਹਨਾਂ ਨੇ 61 ਸੀਟ, ਕੱਲ ਦਾ ਦਿਨ ਰਹਿ ਗਿਆ, 61 ਸੀਟਾਂ ਦੇ ਅਜੇ ਬੰਦੇ ਨਹੀਂ ਲੱਭੇ ਉਹਨਾਂ ਨੂੰ, ਤੇ ਜੇ 90 ਬੰਦੇ ਲੱਭ ਜਾਣ, ਮੈਂ ਕਹਿੰਦਾ ਉਹਨਾਂ ਦੀ ਕਾਮਯਾਬੀ ਹੈ, ਜਿੱਤਣ ਜੁੱਤਣ ਦੀ ਬਾਅਦ ਦੀ ਗੱਲ ਹੈ।
ਆਮ ਆਦਮੀ ਪਾਰਟੀ ਦੀ।
ਬਿਲਕੁਲ, ਜੇ 90 ਉਹਨਾਂ ਨੂੰ ਬੰਦੇ ਮਿਲ ਜਾਣ ਖੜੇ ਹੋਣ ਲਈ, ਮੈਂ ਤੇ ਉਹਨਾਂ ਨੂੰ ਉਹੀ ਉਹਨਾਂ ਦੀ ਵੱਡੀ ਕਾਮਯਾਬੀ ਮੰਨੂਗਾ। ਘੱਟੋ ਘੱਟ 90 ਬੰਦਿਆਂ ਦੀ ਟੀਮ ਤੇ ਹੋ ਜੂਗੀ।
ਪਰ ਸੰਦੀਪ ਪਾਠਕ ਤਾਂ ਬੜੀ ਬੜਕ ਨਾਲ ਕਹਿ ਰਹੇ ਸੀ ਕਾਂਗਰਸ ਨੂੰ, ਕਹਿੰਦੇ ਸਾਨੂੰ ਕਮਜ਼ੋਰ ਨਾ ਸਮਝਿਓ, ਗਲਤੀ ਖਾਓਗੇ ਕਾ ਬਾਅਦ ਚ ਪਛਤਾਓਗੇ।
ਜੋ ਗਰਜਤੇ ਆ ਉਹ ਬਰਸਤੇ ਨਹੀਂ। ਜਿਹੜੇ ਬੜਕਾਂ ਮਾਰਦੇ ਆ, ਢੱਠੇ ਨੂੰ ਕਿਸੇ ਨੇ ਪੁੱਛਿਆ ਤੂੰ ਬੜਕ ਕਿਉਂ ਮਾਰਦਾ? ਕਹਿੰਦਾ ਸਾਂਢ ਆ। ਕਹਿੰਦਾ ਮੋਕਾਂ ਕਿਉਂ ਮਾਰਦਾ? ਕਹਿੰਦਾ ਗਊ ਦਾ ਜਾਇਆ ਵੀ ਤਾਂ ਹੈ। ਇਹਨਾਂ ਦਾ ਕੱਲ ਨੂੰ ਜਦੋਂ ਉਹਨਾਂ ਨੇ ਕਿਹਾ ਉਹ ਬੜਕਾਂ ਤੇ ਬਹੁਤ ਮਾਰਦੇ ਸੀ, ਉਹ ਕਹਿੰਦੇ ਤੇ ਵੈਸੇ ਹੀ ਸੀਗੀਆਂ, ਉਹ ਤੇ ਅਸੀਂ ਡਰਾਉਣਾ ਚਾਹੁੰਦੇ ਸੀ ਸਾਨੂੰ 2 ਸੀਟਾਂ ਹੋਰ ਮਿਲ ਜਾਣ। ਕੁਛ ਨਹੀਂ ਹੈ ਆਧਾਰ ਦੂਰ ਇਹਨਾਂ ਦਾ, ਕੁਛ ਨਹੀਂ ਹੈ। ਪਿਛਲੇ ਅੰਕੜੇ ਦੇਖ ਲਓ, ਕਿਤੇ 0.5%, ਅੱਧਾ ਪਰਸੈਂਟ, ਕਿਤੇ ਕਿਤੇ ਇੱਕ ਵਾਰੀ ਤੇ ਨੋਟਾਂ ਤੋਂ ਵੀ ਥੱਲੇ ਇਹਨਾਂ ਨੂੰ ਵੋਟਾਂ ਪਈਆਂ ਇਹਨਾਂ ਦਾ। ਵੈਸੇ ਇੱਕ ਗੱਲ ਤੁਸੀਂ ਸੋਚੋ, ਮੈਂ ਲਾਸਟ ਗੱਲ ਕਹਿਣ ਲੱਗਾ, ਕਿ ਸਾਡੇ ਪੰਜਾਬੀ ਪਤਾ ਨਹੀਂ ਇਹ ਕਿਸ ਚੀਜ਼ ਨੂੰ ਖਾ ਕੇ ਤੇ ਸੋਚਦੇ ਆ, ਜਾਂ ਉਹ ਜਿੱਥੋਂ ਦਾ ਕੇਜਰੀਵਾਲ ਹੈਗਾ ਉੱਥੇ ਉਹਨੂੰ ਕੋਈ ਵੋਟ ਨਹੀਂ ਪਾਉਂਦਾ, ਉਹਨੂੰ ਚੰਗੀ ਤਰ੍ਹਾਂ ਜਾਣਦੇ ਆ। ਸਾਡੇ ਨੇਰੀ ਚਲਾ ਦਿੰਦੇ ਆ ਜਦੋਂ ਵੋਟਾਂ ਪਾਉਂਦੇ ਆ। ਹੁਣ ਇਹ ਪਤਾ ਨਹੀਂ, ਇਹਨਾਂ ਨੂੰ ਸਮਝਣਾ ਚਾਹੀਦਾ ਸਾਡੇ ਵੀਰਾਂ ਭਰਾਵਾਂ ਨੂੰ, ਭਾਈ ਇੱਥੇ ਕੁਛ ਨਹੀਂ ਪਿਆ ਹੋਇਆ। ਠੀਕ ਹੈ, ਤੁਹਾਨੂੰ bhagwant mann ਚੰਗਾ ਲੱਗਾ, ਉਹਨੇ ਵੀ ਚੁਟਕਲੇ ਤੁਸੀਂ ਸੁਣ ਲਏ ਅਜੇ, ਹੁਣ ਚੁਟਕਲਿਆਂ ਨਾਲ ਢਿੱਡ ਨਹੀਂ ਭਰਨਾ ਤੁਹਾਡਾ। ਤੇ ਹੁਣ ਤੁਸੀਂ ਆਪਣਾ ਕੋਈ ਸਹੀ ਕਿਸਮ ਦੀ ਜਿਹੜੀ ਤੁਹਾਡੀ ਰਾਜਨੀਤੀ ਆ, ਜਿਹੜੇ ਪੰਜਾਬੀਆਂ ਦੇ ਸੁਭਾਅ ਨੂੰ, ਇੱਥੋਂ ਦੀਆਂ ਲੋੜਾਂ ਨੂੰ, ਇੱਥੋਂ ਦੇ ਜਿਹੜਾ ਵਿਰਸੇ ਨੂੰ ਪ੍ਰਵਾਨਿਤ ਹੋਵੇ ਔਰ ਉਸ ਨੂੰ ਐਨਕਰੇਜ ਕਰੇ, ਅੱਗੇ ਤੋਰੇ, ਇੱਥੇ ਦੀਆਂ ਆਰਥਿਕ ਸੰਕਟ ਨੂੰ ਐਡਰੈਸ ਕਰੇ, ਉਹੋ ਜਿਹੀ ਰਾਜਨੀਤੀ ਲਿਆਉਣ ਦੀ ਲੋੜ ਆ ਪੰਜਾਬ 'ਚ।
ਬਹੁਤ ਸ਼ੁਕਰੀਆ ਸਰ।
ਧੰਨਵਾਦ।
ਤਾਂ ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ rahul gandhi ਦੇ ਬਿਆਨ ਨਾਲ ਛਿੜੀ ਚਰਚਾ ਦੇ ਉੱਤੇ ਵੀ ਔਰ ਹਰਿਆਣੇ ਦੀ ਚੋਣ ਦੇ ਦੌਰਾਨ ਬਣੇ ਮਾਹੌਲ ਦੇ ਉੱਤੇ ਵੀ। ਤੁਸੀਂ ਕਿਹੜੀ ਗੱਲ ਦੇ ਨਾਲ ਸਹਿਮਤੀ ਰੱਖਦੇ ਹੋ ਜਾਂ ਅਸਹਿਮਤੀ, ਆਪਣੇ ਆਪਣੇ ਵਿਚਾਰ ਦਲੀਲ ਦੇ ਨਾਲ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.